ਇਹਦੇ ਵਿੱਚ ਮਾਂ ਪੁੱਤ ਰਹਿੰਦੇ ਸੀ ਅਤੇ ਖਾਸ ਕਰਕੇ ਮੈਂ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਇਹ ਆਪਣਾ ਮਕਾਨ ਨਹੀਂ ਸੀ, ਕਿਰਾਏ ਤੇ ਰਹਿ ਰਹੇ ਸੀ। ਬੜੇ ਲੰਬੇ ਸਮੇਂ ਤੋਂ ਹਾਲਾਤ ਜਿਹੜੇ ਇਸ ਤਰ੍ਹਾਂ ਦੇ ਸੀ, ਪਰ ਪਿਛਲੇ ਦਿਨੀ ਬਰਸਾਤ ਆਉਂਦੀ ਆ ਅਤੇ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਬਿਲਕੁਲ ਜਿਹੜੀ ਛੱਤ ਡਿੱਗ ਜਾਂਦੀ ਆ ਅਤੇ ਇਹਨਾਂ ਦੇ ਵਿੱਚ ਜਿਹੜਾ ਸਮਾਨ ਸੀ ਸਾਰਾ ਜਿਹੜਾ ਖਰਾਬ ਹੋ ਗਿਆ।
ਸਰ, ਇਹ ਨਾ 3 ਸਾਲ ਤੋਂ ਇੱਥੇ ਰਹਿ ਰਹੇ ਸੀ। ਪਹਿਲੇ ਤੇ ਵੀ ਇੱਥੇ ਰਹਿੰਦੇ ਸੀ, ਪਰ ਥੋੜ੍ਹੀ ਦੇਰ ਲਈ ਕਮਰਾ ਖਾਲੀ ਕਰਕੇ ਚਲ ਗਏ ਸੀ। ਫਿਰ ਦੁਬਾਰਾ ਇੱਥੇ ਹੀ ਆਏ ਨੇ ਕਿ ਇੱਥੇ ਹੀ ਰਹਿ ਸਕਦੇ ਸੀ, ਥੋੜ੍ਹਾ ਖੁੱਲ੍ਹਾ ਸੀ ਇਹ ਮਕਾਨ, ਇਸ ਕਰਕੇ ਇਹਨਾਂ ਦਾ ਬੱਚਾ ਬਿਮਾਰ ਰਹਿੰਦਾ ਵੈ। ਇਹ ਤੇ ਰੱਬ ਦਾ ਕਹਿਰ ਹੋ ਗਿਆ ਜੋ ਵੀ ਹੋਇਆ, ਪਰ ਪਰਮਾਤਮਾ ਨੇ ਇੰਨਾ ਸ਼ੁਕਰ ਕੀਤਾ ਕਿ ਬੱਚਾ ਉਸ ਟਾਈਮ ਤੇ ਬਾਹਰ ਸੀ। ਐਕਚੁਅਲੀ ਮੈਂ ਵੀ ਇਹਨਾਂ ਦੇ ਕੋਲ ਹੀ ਖਲੋਤੀ ਹੋਈ ਸੀ, ਇੱਕਦਮ ਹੀ ਧਮਾਕਾ ਹੋਇਆ ਵੈ ਤੇ ਪਤਾ ਹੀ ਨਹੀਂ ਲੱਗਾ ਕੀ ਹੋ ਗਿਆ ਕੀ ਨਹੀਂ। ਸਾਰਾ ਘਰ ਦਾ ਸਮਾਨ ਸੀ, ਪੱਖਾ ਸੀ, ਉਹ ਵੀ ਟੁੱਟ ਗਿਆ। ਜੋ ਵੀ ਮਤਲਬ ਕਿ ਸਮਾਨ ਸੀ ਨਾ, ਤਕਰੀਬਨ ਕੱਪੜੇ ਕੁੱਪੜੇ ਜੋ ਹੈਗੇ ਸੀ ਉਹ ਹੈ ਨੇ, ਬਾਕੀ ਸਾਰਾ ਸਮਾਨ ਤਹਿਸ ਨਹਿਸ ਹੀ ਹੋ ਗਿਆ ਇਹਨਾਂ ਦਾ।
ਅੱਜ ਵੋਟਾਂ ਲੱਗੇ ਕੋਈ ਐਮਐਲਏ, ਕੋਈ ਕੌਂਸਲਰ, ਕਿਸੇ ਨੇ ਸਾਰ ਨਹੀਂ ਲਾਈ ਆ ਕੇ ਵੀ ਪਰਿਵਾਰ ਦੇ ਹਾਲਾਤ ਵੇਖੀਏ ਜਾ ਕੇ, ਪਰਿਵਾਰ ਕਿਹੜੇ ਹਾਲਾਤ 'ਚ ਰਹਿ ਰਿਹਾ।
ਨਹੀਂ ਸਰ ਜੀ, ਨਹੀਂ, ਕੋਈ ਨਹੀਂ, ਕੋਈ ਨਹੀਂ ਆਂਦਾ। ਕੌਂਸਲਰ ਜਿਹੜੇ ਉਸ ਟਾਈਮ ਤੇ ਆਉਂਦੇ ਨੇ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ।
ਪਰਿਵਾਰ ਦੇ ਘਰ ਆ ਕੇ ਮੰਜਾ ਤੱਕ ਆਪਣਾ ਨਹੀਂਗਾ, ਮੰਜਾ ਗਵਾਂਢੀਆਂ ਤੇ ਕਰੋ ਧਾਰਾ ਫੜ ਕੇ ਉੱਥੇ ਆਪਣੇ ਪੇਸ਼ੈਂਟ ਨੂੰ ਪਾਇਆ ਹੋਇਆ। ਪੱਖਾ ਉਹਨਾਂ ਕੋਲ ਆਪਣਾ ਨਹੀਂਗਾ। ਗਰਮੀ ਦੇ ਹਾਲਾਤ, ਸਾਡੇ ਵਰਗੇ ਏਸੀ 'ਚ ਨਹੀਂ ਬੈ, ਏਸੀ 'ਚ ਵੀ ਸਾਨੂੰ ਪਸੀਨੇ ਹੀ ਆਉਂਦੇ ਨੇ, ਤੇ ਇੱਕ ਪੱਖਾ ਵੀ ਗਵਾਂਢੀਆਂ ਕੋਲੋਂ ਲੈ ਕੇ ਬਾਈ ਘਰ ਦਾ ਗੁਜ਼ਾਰਾ ਕਰਦੇ ਪਏ ਇਸ ਟਾਈਮ। ਰਾਸ਼ਨ ਤੱਕ ਦਾ 1 ਰੁਪਈ ਮੈਂ ਘਰ ਦਾ ਆਟਾ ਦਾ ਦਾਣਾ ਨਹੀਂ ਸੀਗਾ, ਉਹ ਵੀ ਸਾਰਾ ਰੱਬ ਰੂ ਡੋਨਰਾਂ ਦੇ ਸਹਿਯੋਗ ਨਾਲ ਅੱਜ ਕਰਵਾਇਆ।
ਸਮਾਨ ਲੈ ਗਏ ਸੀ, ਅਸੀਂ ਤੁਹਾਡੇ ਨਾਲ ਸੀ। ਅਸੀਂ ਦੇਖਿਆ ਵੀਰ ਠੀਕ ਨਹੀਂ ਸੀ, ਪਰ ਜਦੋਂ ਸਾਡੇ ਹਾਲਾਤ ਦੇਖੇ ਜਾਂ ਵੀਰ ਨੇ ਬਿਲਕੁਲ ਡਰ ਗਿਆ ਸੀ। ਦੇਖਿਆ ਜਿਸ ਤਰ੍ਹਾਂ ਇਹ ਬੜੀ ਹਾਲਾਤ ਮਾੜੇ। ਮੈਨੂੰ ਇਸ ਵੀ ਮਾਂ ਵਿਚਾਰੀ ਉਹ ਕਿਸ ਤਰ੍ਹਾਂ ਸਾਂਭਦੀ ਹੋਊਗੀ ਆਪਣੇ ਪੁੱਤ ਨੂੰ, ਜਵਾਨ ਪੁੱਤ ਆ।
ਕਹਿੰਦੇ ਬਈ, ਕਹਿੰਦੇ ਨਾ ਖੁਸ਼ੀ ਵੇਲੇ ਖੁਸਰੇ ਵੀ ਘਰ ਨੱਚਣ ਆ ਜਾਂਦੇ ਨੇ। ਉਹ ਜਦੋਂ ਲੋੜ ਪੈਂਦੀ ਆ ਉਦੋਂ ਸਾਥ ਦਿਆ ਕਰੋ। ਇਹ ਦੇਖ ਤੇਰੇ ਲਈ, ਇਹ ਵੀ ਤੇਰੇ ਮੰਜੇ ਉਹਦੇ ਸਮਾਨ ਲੈ ਕੇ ਆਏ ਆ। ਦਰਦ ਨਾਲ ਕੁਰਲਾ ਰਿਹਾ ਸੀ ਕਿ ਮੇਰੀ ਕੋਈ ਇੱਥੇ ਸਾਨੂੰ ਨਾ ਸਮਝ ਲਓ ਆਪ ਪ੍ਰੋਪਰ ਜ਼ਿਆਦਾ ਡਰ ਗਿਆ ਸੀਗਾ, ਕਿਉਂਕਿ ਦੋ ਚਾਰ ਬੰਦੇ ਵੇਖ ਕੇ ਉਹ ਸਮਝਿਆ ਕਿ ਪਤਾ ਨਹੀਂ ਕੀ ਮੇਰੇ ਨਾਲ ਮਿਸ ਹੈਪਨਿੰਗ ਹੋਣ ਲੱਗੀ ਇੱਥੇ। ਪਰ ਉਹਨੂੰ ਬਾਈ ਨੇ ਆਸ਼ਵਾਸਨ ਦਿੱਤਾ ਕਿ ਬਾਈ ਤੇਰੀ ਇਹ ਮਦਦ ਕਰਨ ਆਏ ਆ, ਤੇਰੇ ਜਿਹੜਾ ਸਾਰਾ ਸਮਾਨ ਤੇਰੇ ਵਾਸਤੇ ਲੈ ਕੇ ਆਏ। ਫੇਰ ਬਾਈ ਸ਼ਾਂਤ ਹੋਇਆ ਥੱਲੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਅੰਦਰੂਨੀ ਸ਼ਹਿਰ ਦੇ ਇੱਕ ਮਕਾਨ ਦੀਆਂ, ਜਿਹੜਾ ਕਿ ਬਰਸਾਤ ਦੇ ਨਾਲ ਤੁਸੀਂ ਦੇਖ ਸਕਦੇ ਹੋ ਡਿੱਗ ਗਿਆ ਵਾ ਤੇ ਹਾਲਾਤ ਬੜੇ ਮਾੜੇ ਨੇ। ਪਰਿਵਾਰ ਦੀ ਜਾਨ ਤੇ ਬਚ ਗਈ ਆ, ਪਰ ਮਾਲੀ ਨੁਕਸਾਨ ਕਾਫੀ ਹੋ ਚੁੱਕਿਆ ਵਾ ਪਰਿਵਾਰ ਦਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਕਾਫੀ ਪੁਰਾਣਾ ਮਕਾਨ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਮਾਂ ਪੁੱਤ ਰਹਿੰਦੇ ਸੀ ਅਤੇ ਖਾਸ ਕਰਕੇ ਮੈਂ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਇਹ ਆਪਣਾ ਮਕਾਨ ਨਹੀਂ ਸੀ, ਕਿਰਾਏ ਤੇ ਰਹਿ ਰਹੇ ਸੀ। ਬੜੇ ਲੰਬੇ ਸਮੇਂ ਤੋਂ ਹਾਲਾਤ ਜਿਹੜੇ ਇਸ ਤਰ੍ਹਾਂ ਦੇ ਸੀ, ਪਰ ਪਿਛਲੇ ਦਿਨੀ ਬਰਸਾਤ ਆਉਂਦੀ ਆ ਅਤੇ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਬਿਲਕੁਲ ਜਿਹੜੀ ਛੱਤ ਡਿੱਗ ਜਾਂਦੀ ਆ ਅਤੇ ਇਹਨਾਂ ਦਾ ਵਿੱਚ ਜਿਹੜਾ ਸਮਾਨ ਸੀ ਸਾਰਾ ਜਿਹੜਾ ਖਰਾਬ ਹੋ ਗਿਆ, ਸਾਰਾ ਜਿਹੜਾ ਨਸ਼ਟ ਹੋ ਗਿਆ। ਖਾਸ ਕਰਕੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਬੈੱਡ ਹੀ, ਘਰ ਦਾ ਘਰੇਲੂ ਸਮਾਨ ਸੀ, ਭਾਂਡੇ ਤੱਕ ਸੀ, ਜਿਹੜਾ ਸਭ ਕੁਝ ਜਿਹੜਾ ਨਸ਼ਟ ਹੋ ਗਿਆ, ਖਰਾਬ ਹੋ ਗਿਆ। ਅਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਵੀ ਪਰਿਵਾਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਆ। ਤੁਸੀਂ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ ਤੁਹਾਨੂੰ ਉਸ ਪਰਿਵਾਰ ਦੀਆਂ, ਜਿਨ੍ਹਾਂ ਵਿੱਚ ਇੱਕ ਨੌਜਵਾਨ ਜਿਹੜਾ ਲੜਕਾ ਵਾ ਉਹ ਬਿਮਾਰ ਆ। ਤੁਸੀਂ ਦੇਖ ਸਕਦੇ ਹੋ ਵੀ ਮੰਜੇ ਤੇ ਪਿਆ, ਕੀ ਹਾਲਾਤ ਨੇ ਅਤੇ ਮਾਂ ਪੁੱਤ ਰਹਿੰਦੇ ਨੇ। ਘਰ 'ਚ ਰੋਜੀ ਰੋਟੀ ਦਾ ਜਿਹੜਾ ਕੋਈ ਇੰਤਜ਼ਾਮ ਬਹੁਤਾ ਵਧੀਆ ਨਹੀਂ ਸੀ, ਪਰ ਇਹ ਕੁਦਰਤ ਦਾ ਕਹਿਰ ਜਿਹੜਾ ਵਾਪਰ ਗਿਆ ਅਤੇ ਅੱਜ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਰਿਵਾਰ ਦੀ। ਲਾਗੇ ਜਿਹੜੇ ਭੈਣ ਜੀ ਰਹਿੰਦੇ ਨੇ, ਜਿਨ੍ਹਾਂ ਨੇ ਪਰਿਵਾਰ ਨਾਲ ਮਿਲਾਇਆ ਵਾ, ਉਸ ਭੈਣ ਜੀ ਨਾਲ ਗੱਲਬਾਤ ਕਰਾਂਗੇ, ਹਾਲਾਤ ਜ਼ਰੂਰ ਪੁੱਛਾਂਗੇ ਪਰਿਵਾਰ ਦਾ। ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਜਨੀ।
ਤੇ ਮੈਨੂੰ ਇਸ ਰਜਨੀ ਜੀ, ਹਾਲਾਤ ਕੀ ਸੀ ਪਰਿਵਾਰ ਦੇ, ਕਿੰਨੇ ਸਮੇਂ ਤੋਂ ਇਸੇ ਤਰ੍ਹਾਂ ਹਾਲਾਤਾਂ ਵਿੱਚ ਰਹਿ ਰਹੇ ਸੀ ਉਹ?
ਸਰ, ਇਹ ਨਾ 3 ਸਾਲ ਤੋਂ ਇੱਥੇ ਰਹਿ ਰਹੇ ਸੀ। ਪਹਿਲੇ ਤੇ ਵੀ ਇੱਥੇ ਰਹਿੰਦੇ ਸੀ, ਪਰ ਥੋੜ੍ਹੀ ਦੇਰ ਲਈ ਕਮਰਾ ਖਾਲੀ ਕਰਕੇ ਚਲ ਗਏ ਸੀ, ਫਿਰ ਦੁਬਾਰਾ ਇੱਥੇ ਹੀ ਆਏ ਨੇ ਕਿ ਇੱਥੇ ਹੀ ਰਹਿ ਸਕਦੇ ਸੀ, ਥੋੜ੍ਹਾ ਖੁੱਲ੍ਹਾ ਸੀ ਇਹ ਮਕਾਨ, ਇਸ ਕਰਕੇ ਇਹਨਾਂ ਦਾ ਬੱਚਾ ਬਿਮਾਰ ਰਹਿੰਦਾ ਵੈ, ਮਤਲਬ ਕਿ ਚੱਲ ਫਿਰ ਨਹੀਂ ਸਕਦਾ, ਇਸ ਕਰਕੇ ਉਹ ਖੁੱਲ੍ਹੀ ਜਗ੍ਹਾ 'ਤੇ ਰਹਿਣਾ ਚਾਹੁੰਦਾ ਸੀ ਅਤੇ ਇੱਥੇ ਕਰਕੇ ਇੱਥੇ ਰਹਿੰਦੇ ਸੀ ਉਹ।
ਤੇ ਮੈਨੂੰ ਇਸ ਤੋਂ ਵੀ ਇਹ ਜਿਹੜੀ ਘਟਨਾ ਵਾਪਰੀ ਹੈ, ਕਿੱਦਣ ਵਾਪਰੀ ਹੈ ਤੇ ਕਿਸ ਤਰ੍ਹਾਂ ਜਾਨ ਬਚਾਈ ਹੈ ਪਰਿਵਾਰਕ? ਅਸੀਂ ਦੇਖਿਆ ਉਹਨਾਂ ਦਾ ਬੇਟਾ ਜਿਹੜਾ ਚੱਲ ਫਿਰ ਨਹੀਂ ਸਕਦਾ, ਕਿਸ ਤਰ੍ਹਾਂ ਫਿਰ ਬਾਹਰ ਕੱਢਿਆ ਗਿਆ ਪਰਿਵਾਰ ਨੂੰ, ਕੀ ਹਾਲਾਤ ਸੀ ਹੋ ਗਏ ਸੀ ਇਹਨਾਂ ਦੇ?
ਇਹ ਤਾਂ ਰੱਬ ਦਾ ਕਹਿਰ ਹੋ ਗਿਆ ਜੋ ਵੀ ਹੋਇਆ, ਪਰ ਪਰਮਾਤਮਾ ਨੇ ਇੰਨਾ ਸ਼ੁਕਰ ਕੀਤਾ ਕਿ ਬੱਚਾ ਉਸ ਟਾਈਮ 'ਤੇ ਬਾਹਰ ਸੀ। ਜਿਸ ਤਰ੍ਹਾਂ ਕਿ ਪਰਮਾਤਮਾ ਨੇ ਹੀ ਇਹਨਾਂ ਨੂੰ ਕੋਈ ਸਦਬੁੱਧੀ ਬਖਸ਼ੀ ਜਾਂ ਕੀ ਹੋਇਆ ਕੀ ਨਹੀਂ, ਇਹ ਕੁਛ ਨਹੀਂ ਅਸੀਂ ਜਾਣਦੇ। ਉਸ ਟਾਈਮ 'ਤੇ ਬੱਚਾ ਬਾਹਰ ਸੀ, ਪਰਿਵਾਰ 'ਚ ਨਾ ਮਾਂ ਸੀ ਅੰਦਰ, ਨਾ ਬੇਟਾ ਸੀ ਇਹਨਾਂ ਦਾ ਅੰਦਰ, ਉਹ ਬਾਹਰ ਹੀ ਸੀ। ਐਕਚੁਅਲੀ ਮੈਂ ਵੀ ਇਹਨਾਂ ਦੇ ਕੋਲ ਹੀ ਖਲੋਤੀ ਹੋਈ ਸੀ, ਇੱਕਦਮ ਹੀ ਧਮਾਕਾ ਹੋਇਆ ਵੈ ਅਤੇ ਪਤਾ ਹੀ ਨਹੀਂ ਲੱਗਾ ਕੀ ਹੋ ਗਿਆ ਕੀ ਨਹੀਂ।
ਤੇ ਮੈਨੂੰ ਇਸ ਵੀ ਸਮਾਨ ਦੀ ਗੱਲ ਕਰੀਏ, ਸਮਾਨ ਕੀ ਕੀ ਬਣਾਇਆ ਸੀ ਇਹਨਾਂ ਪਰਿਵਾਰ ਨੇ ਮਿਹਨਤ ਕਰਕੇ, ਸਾਰਾ ਸਮਾਨ ਖਰਾਬ ਹੋ ਗਿਆ ਕਿ ਬਚ ਗਿਆ ਕੋਈ ਸਮਾਨ ਇਹਨਾਂ ਦਾ?
ਨਹੀਂ ਸਰ, ਬਸ ਸਮਾਨ ਬਚਿਆ ਤੇ ਨਹੀਂ, ਬੈੱਡ ਸਾਰੇ ਵਿੱਚੇ ਧੱਸ ਗਏ ਸੀ, ਇਹ ਤੁਸੀਂ ਦੇਖ ਹੀ ਰਹੇ ਹੋ। ਸਾਰਾ ਘਰ ਦਾ ਸਮਾਨ ਸੀ, ਪੱਖਾ ਸੀ ਉਹ ਵੀ ਟੁੱਟ ਗਿਆ। ਜੋ ਵੀ ਮਤਲਬ ਕਿ ਸਮਾਨ ਸੀ ਨਾ, ਤਕਰੀਬਨ ਕੱਪੜੇ ਕੁੱਪੜੇ ਜੋ ਹੈਗੇ ਸੀ ਉਹ ਹੈ ਨੇ, ਬਾਕੀ ਸਾਰਾ ਸਮਾਨ ਤਹਿਸ ਨਹਿਸ ਹੀ ਹੋ ਗਿਆ ਇਹਨਾਂ ਦਾ।
ਪਰ ਕੀ ਲੱਗਦਾ ਕੀ ਹੈ, ਅਸੀਂ ਦੇਖਿਆ ਇੱਕ ਬੰਨੇ ਲੋਕ ਸਾਉਣ ਦਾ ਮਹੀਨਾ ਮਨਾ ਰਹੇ ਨੇ, ਲੋਕ ਖੀਰ ਪੂੜੇ ਖਾ ਰਹੇ ਨੇ, ਲੋਕ ਇੱਕ ਬਰਸਾਤ ਦਾ ਲਾਹਾ ਲੈ ਰਹੇ ਨੇ ਵੀ ਮੀਂਹ ਪੈ ਰਿਹਾ, ਬੜੀ ਵਧੀਆ ਗੱਲ ਆ, ਪਰ ਇੱਕ ਹਾਲਾਤ ਤੁਸੀਂ ਦੇਖ ਕਿਸ ਤਰ੍ਹਾਂ ਦੱਸਦੇ ਹੋ, ਇਹਨਾਂ ਪਰਿਵਾਰਾਂ ਦਾ ਕੀ ਹਾਲਾਤ ਨੇ ਜਿਹੜੇ ਪਰਿਵਾਰ ਰੱਬ ਅਗਾੜੀ ਦੁਆ ਕਰਦੇ ਵੀ ਰੱਬਾ ਮੀਂਹ ਨਾ ਪਵਾ ਦੀਂ ਕਿਤੇ ਸਾਡਾ ਰੋਜੀ ਰੋਟੀ ਜਾਂ ਸਾਡਾ ਕੋਠਾ ਡਿੱਗ ਪਵੇ, ਕੀ ਕਹਿਣਾ ਚਾਹੋਗੇ ਤੁਸੀਂ?
ਜੀ, ਲੋਕਾਂ ਵਾਸਤੇ ਤਾਂ ਬਹੁਤ ਵਧੀਆ ਹੈ ਕਿ ਹਾਂ ਸਾਉਣ ਦਾ ਮਹੀਨਾ ਹੈ, ਰਿਮ ਝਿਮ ਹੋ ਰਹੀ ਹੈ, ਪਰ ਮਾੜੇ ਪਰਿਵਾਰ ਵਾਸਤੇ ਤਾਂ ਮਾੜਾ ਹੀ ਹੈ।
ਇਹ ਤੇ ਦੇਖੋ, ਅਸੀਂ ਇਹਨੂੰ ਵੀ ਬਰਸਾਤ ਨੂੰ ਵੀ ਨਹੀਂ ਕੁਛ ਕਹਿ ਸਕਦੇ ਕਿ ਨਾ ਪਵੇ। ਇਹ ਤੇ ਰੱਬ ਦਾ ਭਾਣਾ ਹੈ ਜੋ ਹੋ ਗਿਆ ਵਾ।
ਮੈਨੂੰ ਇਹ ਦੱਸੋ ਵੀ ਉਸ ਤੋਂ ਬਾਅਦ ਅਸੀਂ ਦੇਖਿਆ ਨੌਜਵਾਨ ਆਏ ਨੇ, ਤੇਜੀ ਵੀਰ ਤੇ ਨਵਦੀਪ ਵੀ ਆਏ ਨੇ, ਅੱਜ ਪਰਿਵਾਰ ਦਾ ਸਾਰਾ ਘਰੇਲੂ ਸਮਾਨ ਲੈ ਕੇ ਆਏ ਨੇ। ਇਹਨਾਂ ਨਾਲ ਫਿਰ ਤੁਹਾਡਾ ਰਾਬਤਾ ਕਿਸ ਤਰ੍ਹਾਂ ਹੋਇਆ ਤੇ ਕਿਸ ਤਰ੍ਹਾਂ ਪਰਿਵਾਰ ਦੀ ਮਦਦ ਕੀਤੀ ਗਈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅੱਜ ਲੈ ਕੇ ਕੀ ਕੀ ਆਏ ਨੇ ਪਰਿਵਾਰ ਵਾਸਤੇ?
ਇਹ ਮੰਜੇ ਲੈ ਕੇ ਆਏ ਨੇ, ਗੈਸ ਲੈ ਕੇ ਆਏ ਨੇ, ਘਰ ਦਾ ਸਾਰਾ ਘਰੇਲੂ ਸਮਾਨ ਲੈ ਕੇ ਆਏ ਨੇ। ਇਹਨਾਂ ਨੇ ਬਹੁਤ ਮਦਦ ਕੀਤੀ ਹੈ। ਅੱਗੇ ਵੀ ਇਹਨਾਂ ਨਾਲ ਮੈਨੂੰ ਮਿਲਾਇਆ ਗਿਆ ਸੀ, ਕਿਸੇ ਨੇ ਮਿਲਾਇਆ ਸੀ ਮੈਨੂੰ। ਮੈਂ ਹੁਣ ਵੀ ਉਦੋਂ ਵੀ ਇਹਨਾਂ ਦੀ ਮਦਦ ਕਰਕੇ ਗਏ ਸੀ। ਇਹਨਾਂ ਦੇ ਬੱਚੇ ਕੋਲ ਵੀਲ ਚੇਅਰ ਨਹੀਂ ਸੀਗੇ, ਉਹਨਾਂ ਨੂੰ ਦੇ ਕੇ ਗਏ ਨੇ। ਅੱਜ ਵੀ ਮੈਂ ਉਸ ਦਿਨ ਵੀ, ਜਿਸ ਦਿਨ ਇਹ ਹੋਇਆ ਹਾਦਸਾ, ਮੈਨੂੰ ਦਿਮਾਗ 'ਚ ਆਇਆ ਅਚਾਨਕ ਹੀ, ਮੈਂ ਇਹਨਾਂ ਨੂੰ ਫੋਨ ਕੀਤਾ ਹੈ, ਮੈਨੂੰ ਇਹਨਾਂ ਨਾਲ ਮਿਲਾਇਆ ਗਿਆ ਵਾ ਅਤੇ ਇਹਨਾਂ ਨੇ ਇਹਨਾਂ ਦੀ ਹੈਲਪ ਕੀਤੀ ਹੈ, ਬਹੁਤ ਮਦਦ ਕੀਤੀ ਹੈ। ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਇਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਹੈ। ਇਹੋ ਜਿਹੀ ਸੰਸਥਾ ਨੂੰ ਮੈਂ ਦਿਲੋਂ ਦਿਲੋਂ ਪ੍ਰਣਾਮ ਕਰਦੀ ਹਾਂ, ਦਿਲੋਂ ਪ੍ਰਣਾਮ ਕਰਦੀ ਹਾਂ ਕਿ ਇਹੋ ਜਿਹੀ ਸੰਸਥਾ ਪਰਮਾਤਮਾ ਕਰਕੇ ਹੋਰ ਬਣੇ, ਸਾਰਿਆਂ ਦੀ ਮਦਦ ਹੋਵੇ, ਕੋਈ ਇਹੋ ਜਿਹਾ ਨਾ ਰਵੇ ਕਿ ਜਿਹੜਾ ਮਦਦ ਤੋਂ ਬਗੈਰ ਰਵੇ ਇਨਸਾਨ।
ਪਰ ਮੈਨੂੰ ਭੈਣ ਦਾ ਸੀ ਇਹ ਦੱਸ, ਇਹਨਾਂ ਲੋਕਾਂ ਨੂੰ ਕੀ ਲਾਲਚ ਸੀ ਜਾਂ ਇਹ ਪਰਿਵਾਰ ਦੀ ਮਦਦ ਕੀਤੀ ਆ? ਅਸੀਂ ਦੇਖਦੇ ਲੀਡਰ ਇੱਥੇ ਆਉਂਦੇ ਨੇ ਜਦੋਂ ਵੋਟਾਂ ਹੁੰਦੀਆਂ ਨੇ, ਵੋਟਾਂ ਇਹਨਾਂ ਲੋਕਾਂ ਦੀ ਪੈਂਦੀਆਂ ਨੇ ਤੇ ਇਹ ਆ ਕੇ ਹੱਥ ਪੱਲਾ ਜੋੜਦੇ ਨੇ, ਤੁਹਾਡਾ ਆਹ ਕਰਾਂਗੇ, ਤੁਹਾਡਾ ਉਹ ਕਰਾਂਗੇ। ਅੱਜ ਕੋਈ ਲੀਡਰ ਨਹੀਂ ਬੋੜਿਆ ਇੱਥੇ। ਅੱਜ ਵੋਟਾਂ ਲੈ ਕੇ ਕੋਈ MLA, ਕੋਈ ਕੌਂਸਲਰ, ਕਿਸੇ ਨੇ ਸਾਰ ਨਹੀਂ ਲਾਈ ਆ ਕੇ ਵੀ ਪਰਿਵਾਰ ਦੇ ਹਾਲਾਤ ਵੇਖੀਏ ਜਾ ਕੇ, ਪਰਿਵਾਰ ਕਿਹੜੇ ਹਾਲਾਤ ਰਹਿ ਰਿਹਾ।
ਨਹੀਂ ਸਰ ਜੀ, ਨਹੀਂ, ਕੋਈ ਨਹੀਂ, ਕੋਈ ਨਹੀਂ ਆਉਂਦਾ। ਕੌਂਸਲਰ ਜਿਹੜੇ ਉਸ ਟਾਈਮ 'ਤੇ ਆਉਂਦੇ ਨੇ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ। ਜਿਹੜੇ ਹੋਰ ਹੁੰਦੇ ਨੇ ਗਲੀ ਮੁਹੱਲੇ ਵਾਲੇ, ਵੈਸੇ ਵੀ ਤਮਾਸ਼ੇ ਵੇਖ ਕੇ ਜਾਂਦੇ ਨੇ। ਕੋਈ ਕਿਸੇ ਦੀ ਮਦਦ ਨਹੀਂ ਕਰਦਾ, ਕੋਈ ਕਿਸੇ ਦੀ ਨਹੀਂ ਜੇ ਕਰਦਾ ਮਦਦ। ਇਹ ਤੇ ਮੈਂ ਇਹ ਸੰਸਥਾ ਦਾ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਹੈ, ਕਿਉਂਕਿ ਇਹਨਾਂ ਨੂੰ ਮਦਦ ਦੀ ਬਹੁਤ ਲੋੜ ਸੀ।
ਪਰ ਅਸੀਂ ਦੇਖਿਆ ਖਾਸ ਕਰਕੇ ਇੱਥੇ ਅਜਿਹੇ ਪਰਿਵਾਰ ਨੇ, ਚੰਗੇ ਚੰਗੇ ਲੋਕਾਂ ਦੇ ਘਰ ਬਣੇ ਨੇ, ਲੋਕੀ ਏਸੀਆਂ ਵਿੱਚ ਰਹਿ ਰਹੇ ਨੇ, ਤੇ ਅਜਿਹੇ ਪਰਿਵਾਰ ਵੀ ਹੈਗੇ ਨੇ ਜਿਨ੍ਹਾਂ ਘਰ ਪੱਖਾ ਤੱਕ ਨਹੀਂ ਹੈਗਾ।
ਹਾਂਜੀ ਸਰ, ਹੈਗੇ ਨੇ, ਮੈਂ ਨਹੀਂ ਕਹਿੰਦੀ ਕਿ ਨਹੀਂ ਹੈਗੇ, ਪਰ ਕਈਆਂ ਦੀ ਵਿੱਚ ਮਜਬੂਰੀ ਵੀ ਹੁੰਦੀ ਹੈ ਅਤੇ ਕਈ ਕਰਨਾ ਨਹੀਂ ਚਾਹੁੰਦੇ ਮਦਦ। ਬਸ ਇਹ ਮੈਂ ਕਹਾਂਗੀ, ਹੋਰ ਕੁਛ ਨਹੀਂ ਕਹਿ ਸਕਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਭੈਣ ਨੇ ਬਹੁਤ ਸੋਹਣੀ ਗੱਲ ਕੀਤੀ ਆ, ਪਰ ਸ਼ਾਬਾਸ਼ ਭੈਣ ਦੇ, ਮੈਂ ਕਹਿੰਦਾ ਫਿਰ ਵੀ ਸ਼ਾਬਾਸ਼ ਹੈ, ਹਿੰਮਤ ਆ ਜਿਹੜੀ ਪਰਿਵਾਰ ਦੇ ਨਾਲ ਰਾਬਤਾ ਕਰਾਇਆ ਗਿਆ ਜਾਂ ਨਵਦੀਪ ਬਾਈ ਦੇ ਤੇਜੀ ਵੀਰ ਨਾਲ ਮਿਲਾਇਆ ਗਿਆ, ਵੱਡੀ ਗੱਲ ਆ। ਅੱਜ ਦੇ ਜ਼ਮਾਨੇ 'ਚ ਅਸੀਂ ਸੰਸਥਾਵਾਂ ਨੂੰ ਗੱਲਾਂ ਤੇ ਬਹੁਤ ਕਰਦੇ ਆ ਵੀ ਇਹ ਖਾਂਦੇ ਆ, ਇਹ ਇੱਦਾਂ ਦੇ ਆ, ਪਰ ਅਜਿਹੇ ਤਾਂ ਨੌਜਵਾਨ ਹੈਗੇ ਨੇ ਜਿਨ੍ਹਾਂ ਦੇ ਅੱਜ ਅਸੀਂ ਦੇਖਿਆ ਗਲੀ ਗਵਾਂਢ ਤੱਕ ਕਿਸੇ ਨੇ ਮਦਦ ਨਹੀਂ ਕੀਤੀ, ਪਰ ਇਹ ਨੌਜਵਾਨ ਬੜੀ ਦੂਰੋਂ ਆਏ ਨੇ, ਇਹਨਾਂ ਨੇ ਮਦਦ ਜ਼ਰੂਰ ਕੀਤੀ ਆ। ਨਵਦੀਪ ਬਾਈ ਨਾਲ ਗੱਲਬਾਤ ਕਰਾਂਗੇ। ਨਵਦੀਪ ਬਾਈ, ਵਧਾਈ ਦੇ ਪਾਤਰ ਹੋ, ਅੱਜ ਤੁਸੀਂ ਵੱਡੀ ਸੇਵਾ ਕੀਤੀ। ਅਸੀਂ ਦੇਖਿਆ ਜਿੱਥੇ ਕੋਈ ਨਹੀਂ ਬੋੜਿਆ, MLA ਮੰਤਰੀ ਨਹੀਂ ਬੋੜਿਆ, ਨਾ ਕੌਂਸਲਰ ਬੋੜਿਆ। ਵੋਟਾਂ ਲੈਣੀਆਂ ਹੁੰਦੀਆਂ ਤੇ ਇਹਨਾਂ ਘਰਾਂ ਵਿੱਚ ਆ ਜਾਂਦੇ ਨੇ। ਅੱਜ ਜਦੋਂ ਲੋੜ ਸੀ ਖੜਨ ਦੀ ਪਰਿਵਾਰ ਦੇ ਨਾਲ, ਕੋਈ ਨਹੀਂ ਖੜਿਆ, ਤੁਸੀਂ ਬਾਂਹ ਫੜੀ ਪਰਿਵਾਰ ਦੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਕ ਗਰੀਬ ਪਰਿਵਾਰ ਦੀ ਸਾਰ ਲੈਣ ਪਹੁੰਚੇ ਹੋ। ਇਹ ਕੰਮ ਤੇ ਵੀਰ ਜੀ ਮੇਨ ਹੈਗਾ ਲੀਡਰਾਂ ਦਾ। ਜਦੋਂ ਭੈਣ ਦੀ ਕੋਲ ਆਈ ਸੀ, ਉਹ ਪੁੱਛਿਆ ਕਿ ਭੈਣੇ, ਤੁਹਾਡੇ ਲਾਗੇ ਇੱਕ ਕੌਂਸਲਰ ਸਾਹਿਬ ਨੇ, ਉਹ ਇਸ ਟਾਈਮ ਬੜੇ ਆਪਣੇ ਚੌਧਰਪੁਣਾ ਵਿਖਾਉਂਦੇ ਨੇ, ਹਾਲ ਦੀ ਘੜੀ ਤਾਂ ਤੁਹਾਡੇ ਕੋਲ ਬੋੜਿਆ ਕਿ ਨਹੀਂ? ਭੈਣ ਕਹਿੰਦੀ ਨਹੀਂ, ਇਸ ਟਾਈਮ ਕੋਈ ਵੀ ਨਹੀਂ ਬੋੜਿਆ। ਅਸਲ ਲੋੜ ਹੁੰਦੀ ਜਦੋਂ ਪਰਿਵਾਰ ਤੇ ਆਫਤ ਪਾਈ ਹੁੰਦੀ ਆ। ਖੁਸ਼ ਜੋ ਪਰਿਵਾਰ ਸਰਪੰਚਾਂ ਪੰਚਾਂ ਨੂੰ ਵੀ ਇੰਨਾ ਕੁ ਚਾਹੀਦੀ ਲੋੜ ਹੁੰਦੀ ਜਦੋਂ ਪਤਾ ਹੁੰਦਾ ਨਾ ਵੋਟਾਂ ਆਈਆਂ ਵਾ।
ਉਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਫਲਾਣੇ ਪਿੰਡ 'ਚ ਫਲਾਣੇ ਘਰ 'ਚ ਮੇਰੀਆਂ ਇੰਨੀਆਂ ਵੋਟਾਂ ਆ ਗਈਆਂ ਵਾ। ਪਰ ਜਦੋਂ ਲੋੜ ਪੈਂਦੀ ਅਸਲ ਵਿੱਚ, ਇਸ ਟਾਈਮ ਪਰਿਵਾਰ ਤੇ ਆਫਤ ਡਿੱਗੀ ਆ, ਪਰ ਇਸ ਤੇ ਕਿਹੜੀ ਸਾਰ ਲੈਣ ਨਹੀਂ ਪਹੁੰਚਿਆ ਯਾਰ। ਸ਼ਰਮ ਆਉਣੀ ਚਾਹੀਦੀ ਉਹ ਬਰਸਾਤੀ ਡੱਡੂਆਂ ਨੂੰ ਵੀ। ਜੇ ਆਪਣਾ ਆਂਢ ਗੁਆਂਢ ਸਭ ਨੇ ਦੂਜੀ ਵਾਰੀ ਤੁਹਾਨੂੰ ਬਈ ਵੋਟਾਂ ਮੰਗਣ ਦੀ ਲੋੜ ਨਾ ਪਵੇ, ਤੁਹਾਨੂੰ ਘਰ ਬੈਠੇ ਇੱਦਾਂ ਜਿਹੜੇ ਵੋਟਾਂ ਪੈਣਗੀਆਂ ਜਿਵੇਂ ਪਤਾ ਨਹੀਂ ਹੁਣ ਫੁੱਲਾਂ ਦੀ ਵਰਸ਼ਾ ਪੈਂਦੀ ਆ, ਇੱਦਾਂ ਵੋਟਾਂ ਪੈਣੀਆਂ ਜੇ ਇਹ ਲੋੜਵੰਦ ਪਰਿਵਾਰ ਦੀ ਸਾਰ ਦਿੱਤੀ ਹੁੰਦੀ। ਇੱਕ ਜਿਹੜੀ ਨਹੀਂ, ਚਾਰ ਜਣੇ ਨੂੰ ਹੋਰ ਜਾ ਕੇ ਦੱਸਣਾ ਸੀਗਾ ਕਿ ਭਾਈ ਫਲਾਣੇ ਬੰਦੇ ਕੋਲ ਮੈਂ ਗਈ ਹਾਂ, ਫਲਾਣੇ ਮੁਖਤਿਆਰ ਬੰਦੇ ਕੋਲ ਗਈ ਹਾਂ, ਉਹਨੇ ਮੇਰੀ ਮਦਦ ਕੀਤੀ ਸੀ। ਕਿੰਨੀ ਤੁਹਾਡੀ ਮੈਂ ਕਿਹਾ ਬਿਨਾਂ ਪ੍ਰੋਪੋਗੰਡਾ ਬੜੀ ਜਿਹੜਾ ਆਪਾਂ ਪ੍ਰਚਾਰ ਕਰਦੇ ਹਾਂ, ਬਿਨ ਪੈਸਿਆਂ ਤੋਂ ਤੁਹਾਡਾ ਪ੍ਰਚਾਰ ਹੋ ਜਾਣਾ ਸੀਗਾ ਕਿਸੇ ਲੋੜਵੰਦ ਨੂੰ ਮਦਦ ਕਰਕੇ। ਲੋੜਵੰਦ ਦੇ ਪੈਸੇ ਕਿੰਨੇ ਲੱਗਣੇ ਮਦਦ ਤੇ? 15 ਤੋਂ 20 ਹਜ਼ਾਰ ਰੁਪਈਆ। ਘਰ 'ਚ ਤੁਸੀਂ ਵੋਟ ਲੈਣੀ ਹੋਵੇ ਨਾ, 5-5 10-10 ਹਜ਼ਾਰ ਰੁਪਏ ਕੱਲੀ ਕੱਲੀ ਵੋਟ ਦਾ ਦਿੰਦੇ ਹੋ। 15-20 ਹਜ਼ਾਰ ਰੁਪਏ ਨਾਲ ਬਾਈ ਜੀ ਇੱਥੇ ਕੱਲੀ ਕੱਲੀ ਤੁਹਾਡੇ ਪਤਾ ਨਹੀਂ ਕਿੰਨੇ ਜਾਣਿਆਂ ਦਾ ਉਹਨਾਂ ਨੇ ਜਾ ਕੇ ਘਰ ਘਰ ਜਾ ਕੇ ਦੱਸਣਾ ਸੀ ਕਿ ਫਲਾਣੇ ਬੰਦੇ ਨੇ ਸਾਡੀ ਇੰਨੀ ਮਦਦ ਕੀਤੀ ਆ।
ਪਰ ਕੀ ਕਹਿਣਾ ਚਾਹੋਗੇ? ਅਸੀਂ ਦੇਖਿਆ ਲੀਡਰ ਦੇ ਹਾਲਾਤ ਨੇ, ਲੀਡਰਾਂ ਦੀ ਗੱਲ ਵੱਖਰੀ ਗੱਲ ਆ। ਅਸੀਂ ਦੇਖਿਆ ਆਂਢ ਗੁਆਂਢ, ਅਸੀਂ ਦੇਖਿਆ ਬੜੇ ਚੰਗੇ ਭਲੇ ਘਰ ਲੋਕਾਂ ਦੇ ਬਣੇ ਨੇ, ਪਰ ਕੀ ਲੱਗਦਾ ਆਂਢ ਗੁਆਂਢ ਹਮੇਸ਼ਾ ਕਹਿੰਦੇ ਯਾਰ ਮਦਦ ਵਾਸਤੇ ਆਉਂਦਾ ਵਾ, ਰਿਸ਼ਤੇਦਾਰ ਭੈਣ ਭਰਾ ਬਾਹਰ ਪਹੁੰਚਦੇ ਆ, ਪਰ ਅਸੀਂ ਦੇਖਿਆ ਇਹਨਾਂ ਦੀ ਕਿਸੇ ਨੇ ਮਦਦ ਨਹੀਂ ਕੀਤੀ। ਚਲੋ ਇਸ ਭੈਣ ਦੇ ਵੀ ਸ਼ਾਬਾਸ਼ ਆ ਜਿਹਨੇ ਤੁਹਾਡੇ ਨਾਲ ਰਾਬਤਾ ਕਰਾਇਆ। ਪਰ ਕੀ ਲੱਗਦਾ ਜੇਕਰ ਆਂਢ ਗੁਆਂਢ ਵੀ ਕਿਸੇ ਦੀ ਇਸ ਤਰ੍ਹਾਂ ਮੁਸੀਬਤ ਆਉਂਦੀ ਹੈ, ਗਰੀਬੀ ਆਉਂਦੀ ਆ, ਸਾਨੂੰ ਬਹੁਤਾ ਨਹੀਂ ਤਾਂ ਅਸੀਂ ਉਗਰਾਹੀ ਕਰਕੇ ਇਹਨਾਂ ਪਰਿਵਾਰ ਦੀ ਮਦਦ ਜ਼ਰੂਰ ਕਰ ਸਕਦੇ ਇਹਨਾਂ ਦੀ?
ਬਾਈ ਆਪਾਂ ਲੋੜਵੰਦ ਵੇਖ ਕੇ ਤਦ ਇਗਨੋਰ ਕਰ ਦਿੰਦੇ ਹਾਂ ਕਿ ਚੱਲ ਛੱਡ, ਕਿਹੜਾ ਹੀ ਆਪਣਾ। ਪਰਮਾਤਮਾ ਨਾ ਕਰੇ, ਖੁਦਾ ਨਾ ਖਾਸਤਾ, ਚੰਗੇ ਭਲੇ ਤੇ ਬਈ ਅਰਸ਼ਾਂ ਤੋਂ ਫਰਸ਼ਾਂ ਤੇ ਆਉਣ ਲੱਗਾ ਟਾਈਮ ਨਹੀਂ ਲੱਗਦਾ। ਕਿਸੇ ਲੋੜਵੰਦ ਦਾ ਸਾਥ ਦਿਓ, ਸਾਥ ਦੇ ਕੇ ਜਿਹੜੀ ਖੁਸ਼ੀ ਮਿਲਣੀ ਮਨ ਨੂੰ ਕਿਤੇ ਮੁੱਲ ਨਹੀਂ ਮਿਲਣੀ। ਇਹੋ ਹੀ ਕਿਸੇ ਲੋੜਵੰਦ ਨੇ ਸਾਥ ਦਿੱਤਾ ਹੁੰਦਾ ਬਾਈ, ਕੋਈ ਆਮ ਵਰਗੇ ਨਾ ਫੋਕੀਆਂ ਵਾਹ ਵਾਹ ਵਾਸਤੇ ਫੋਕੀ ਪਾਰਟੀਆਂ ਦੇ ਉੱਤੇ ਖਰਚ ਦੇਣੇ ਸੀਗੇ, ਪਰ ਉਹਨੇ 'ਚ ਬਾਈ ਪਰਿਵਾਰ ਦਾ ਸਾਰਾ A to Z ਸਮਾਨ ਆ ਗਿਆ। ਪਰਿਵਾਰ ਉੱਥੇ ਜਾ ਕੇ ਆਪਣੇ ਕੋਲ ਇਵਨ that ਅੱਜ ਮੈਂ ਵੇਖਿਆ ਪਰਿਵਾਰ ਦੇ ਘਰ ਆ ਕੇ ਮੰਜਾ ਤੱਕ ਆਪਣਾ ਨਹੀਂਗਾ, ਮੰਜਾ ਗਵਾਂਢੀਆਂ ਦੇ ਘਰੋਂ ਉਧਾਰਾ ਫੜ ਕੇ ਉੱਥੇ ਆਪਣੇ ਪੇਸ਼ੈਂਟ ਨੂੰ ਪਾਇਆ ਹੋਇਆ। ਪੱਖਾ ਉਹਨਾਂ ਕੋਲ ਆਪਣਾ ਨਹੀਂਗਾ। ਗਰਮੀ ਦੇ ਹਾਲਾਤ, ਸਾਡੇ ਵਰਗੇ ਏਸੀ 'ਚ ਨਹੀਂ ਬੈ, ਏਸੀ 'ਚ ਵੀ ਸਾਨੂੰ ਪਸੀਨੇ ਆਉਂਦੇ ਨੇ, ਤੇ ਇੱਕ ਪੱਖਾ ਵੀ ਗਵਾਂਢੀਆਂ ਕੋਲੋਂ ਲੈ ਕੇ ਬਾਈ ਘਰ ਦਾ ਗੁਜ਼ਾਰਾ ਕਰਦੇ ਪਏ ਇਸ ਟਾਈਮ। ਰਾਸ਼ਨ ਤੱਕ ਦਾ 1 ਰੁਪਈ ਮੈਂ ਘਰ ਦਾ ਆਟਾ ਦਾ ਦਾਣਾ ਨਹੀਂ ਸੀਗਾ, ਉਹ ਵੀ ਸਾਰਾ ਰੱਬ ਰੂ ਡੋਨਰਾਂ ਦੇ ਸਹਿਯੋਗ ਨਾਲ ਅੱਜ ਕਰਵਾਇਆ।
ਅਸੀਂ ਦੇਖਿਆ ਨਵਦੀਪ ਭਾਈ, ਅਸੀਂ ਜਦੋਂ ਤੁਸੀਂ ਸਮਾਨ ਲੈ ਗਏ ਸੀ, ਅਸੀਂ ਤੁਹਾਡੇ ਨਾਲ ਸੀ, ਅਸੀਂ ਦੇਖਿਆ ਵੀਰ ਠੀਕ ਨਹੀਂ ਸੀ, ਪਰ ਜਦੋਂ ਸਾਡੇ ਹਾਲਾਤ ਦੇਖੇ ਜਾਂ ਵੀਰ ਨੇ ਬਿਲਕੁਲ ਡਰ ਗਿਆ ਸੀ, ਦੇਖਿਆ ਜਿਸ ਤਰ੍ਹਾਂ ਇਹ ਬੜੀ ਹਾਲਾਤ ਮਾੜੇ। ਮੈਨੂੰ ਇਸ ਵੀ ਮਾਂ ਵਿਚਾਰੀ ਉਹ ਕਿਸ ਤਰ੍ਹਾਂ ਸਾਂਭਦੀ ਹੋਊਗੀ ਆਪਣੇ ਪੁੱਤ ਨੂੰ, ਜਵਾਨ ਪੁੱਤ ਆ, ਕਿਹੜੇ ਹਾਲਾਤਾਂ ਵਿੱਚ ਆ, ਕਿਉਂਕਿ ਜਵਾਨ ਪੁੱਤ ਹਮੇਸ਼ਾ ਅਸੀਂ ਦੇਖਿਆ ਮਾਂ ਬਾਪ ਦਾ ਸਹਾਰਾ ਬਣਦਾ ਵਾ, ਪਰ ਇਸ ਮਾਂ ਦਾ ਖੁਦ ਸਹਾਰਾ ਬਣੀ ਹੈ, ਬੜੀ ਮਾਂ ਬਣੀ ਹੈ ਉਸ ਪੁੱਤ ਦੀ, ਕਿੰਨੇ ਕੁ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੀ।
ਬਾਈ ਜੀ ਇਸ ਟਾਈਮ ਤਾਂ ਮੈਂ ਹਾਂ ਜਿਉਂਦੇ ਜੀ ਨਰਕ ਕੱਟ ਰਹੀ, ਉਹ ਮਾਂ ਵੀ ਇੱਥੇ ਸੰਤਾਪ ਹੰਢਾ ਰਹੀ ਹੈ ਬਾਈ। ਕਿਉਂ ਆਪਣਾ ਜਵਾਨ ਪੁੱਤਰ ਇਸ ਟਾਈਮ ਤੁਸੀਂ ਵੇਖਿਆ ਨਹੀਂ, ਅੰਦਰ ਵੜੇ ਆਪਾਂ ਤੇ ਇੱਧਰ ਕੁਰਲਾ ਰਿਹਾ ਸੀਗਾ, ਦਰਦ ਨਾਲ ਕੁਰਲਾ ਰਿਹਾ ਸੀ ਕਿ ਮੇਰੀ ਕੋਈ ਇੱਥੇ ਸਾਨੂੰ ਨਾ ਸਮਝ ਲਓ ਆਪ ਪ੍ਰੋਪਰ ਜ਼ਿਆਦਾ ਡਰ ਗਿਆ ਸੀਗਾ, ਕਿਉਂਕਿ ਦੋ ਚਾਰ ਬੰਦੇ ਵੇਖ ਕੇ ਉਹ ਸਮਝਿਆ ਕਿ ਪਤਾ ਨਹੀਂ ਕੀ ਮੇਰੇ ਨਾਲ ਮਿਸ ਹੈਪਨਿੰਗ ਹੋਣ ਲੱਗੀ ਇੱਥੇ। ਪਰ ਉਹਨੂੰ ਬਾਈ ਨੂੰ ਆਸ਼ਵਾਸਨ ਦਿੱਤਾ ਕਿ ਬਾਈ ਤੇਰੀ ਇਹ ਮਦਦ ਕਰਨ ਆਏ ਆ, ਤੇਰਾ ਜਿਹੜਾ ਸਾਰਾ ਸਮਾਨ ਤੇਰੇ ਵਾਸਤੇ ਲੈ ਕੇ ਆਏ। ਫੇਰ ਬਾਈ ਸ਼ਾਂਤ ਹੋਇਆ ਥੱਲੇ। ਪ੍ਰੋਪਰ ਵੀਡੀਓ ਵਿੱਚ ਦਿਖਾ ਵੀ ਦਿਓ ਲੋਕਾਂ ਨੂੰ ਕਿੱਦਾਂ ਦੇ ਹਾਲਾਤ 'ਚ ਪਰਿਵਾਰ ਨਿਕਲਦਾ ਪਿਆ ਹੈ।
ਪਰ ਕੀ ਲੱਗਦਾ ਨਹੀਂ ਕਿਤੇ ਰੱਬ ਨੇ ਇਹਨਾਂ ਨਾਲ ਇਸ ਤਰ੍ਹਾਂ ਧਰੋਹ ਕੀਤਾ? ਪਰ ਮੈਂ ਕਿਹਾ ਗੱਲ ਕਰਦਾ ਵੀ ਕਿਸਮਤ ਚੰਗੀ ਹੈ, ਰੱਬ ਨੇ ਇਹਨਾਂ ਨੂੰ ਜਾਨ ਬਚਾਤੀ। ਉਸ ਵਕਤ ਮਾਂ ਪੁੱਤ ਕਹਿੰਦੇ ਦੋਵੇਂ ਬਾਹਰ ਸੀ, ਜਿੱਦਾਂ ਹਾਲਾਤ ਦੱਸੇ ਰਹੇ ਨੇ। ਜੇਕਰ ਰੱਬ ਨਾ ਕਰੇ ਰਾਤ ਬਰਾਤੇ ਕੰਮ ਹੋ ਜਾਂਦਾ ਤੇ ਨੁਕਸਾਨ ਹੋ ਸਕਣਾ ਸੀ ਕਾਫੀ ਪਰਿਵਾਰ ਦਾ।
ਬਿਲਕੁਲ ਬੋਈ, ਪਹਿਲਾਂ ਤਾਂ ਵਾਹਿਗੁਰੂ ਦਾ, ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਜਿਸ ਕਰਕੇ ਇਹਨਾਂ ਦੀ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਕਿਉਂਕਿ ਜਿਹੜੀ ਇਹ ਚੀਜ਼ਾਂ ਦੀ ਭਰਪਾਈ ਤੇ ਹੋ ਸਕਦੀ ਹੈ, ਪਰ ਜੇ ਜਾਨ ਮਾਲ ਦਾ ਨੁਕਸਾਨ ਹੋ ਜਾਂਦਾ ਫਿਰ ਸ਼ਾਇਦ ਪੂਰਾ ਨਹੀਂ ਹੋ ਸਕਦਾ। ਤੁਸੀਂ ਹਾਲਾਤ ਵੇਖੋ, ਬੈੱਡ ਦੀ ਕੱਲੀ ਕੱਲੀ ਫੱਟੀ ਵੱਖਰੀ ਹੋਈ ਪਈ ਆ।
ਇੰਜਰ ਪਿੰਜਰ ਹਿੱਲਿਆ ਪਿਆ ਹਰ ਸਮਾਨ ਦਾ, ਘਰ ਦਾ ਚੁੱਲ੍ਹਾ ਤੱਕ ਟੁੱਟ ਚੁੱਕਾ ਸੀਗਾ, ਭਾਂਡੇ ਸਾਰੇ ਚਿੱਬੇ ਹੋ ਚੁੱਕੇ ਸੀਗੇ। ਅੱਜ ਸਾਰੇ ਰੱਬ ਰੂਪ ਡੋਨਰਾਂ ਦੇ ਸਹਿਯੋਗ ਨਾਲ ਸਾਰਾ ਕੁਛ ਇਹ ਪਰਿਵਾਰ ਨੂੰ ਪ੍ਰੋਵਾਈਡ ਕਰਵਾਇਆ ਚੱਲਿਆ। ਪਹਿਲਾਂ ਪਹਿਲਾਂ ਅਸੀਂ ਕਹਿੰਦੇ ਵਾਹਿਗੁਰੂ ਉਹਨਾਂ ਨੂੰ ਹੋਰ ਜ਼ਿਆਦਾ ਤਰੱਕੀ ਦੇਵੇ ਜਿਹੜੇ ਡੋਨਰ ਸਾਡੀ ਟੀਮ ਦਾ ਸਾਥ ਦਿੰਦੇ ਨੇ। ਪੈਸੇ ਆਪਾਂ ਆਪਣੀ ਜੇਬ ਚੋਂ 1 ਰੁਪਈਆ ਨਹੀਂ ਲਾਇਆ, ਸਾਰਾ ਰੱਬ ਰੂਪ ਡੋਨਰਾਂ ਦੇ ਸਹਿਯੋਗ ਨਾਲ ਇਹ ਜਿਹੜਾ ਕੰਮ ਹੋ ਰਿਹਾ।
ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਸੰਸਥਾਵਾਂ ਨੂੰ ਬੜਾ ਬਦਨਾਮ ਕੀਤਾ ਜਾਂਦਾ ਵੀ ਇਹ ਪੈਸੇ ਖਾਂਦੇ ਆ, ਇਸ ਤਰ੍ਹਾਂ ਕਰਦੇ ਆ, ਇਹ ਸੋਸ਼ਲ ਮੀਡੀਆ ਤੋਂ ਆਉਂਦੇ ਆ, ਵਾਹ ਵਾਹ ਖੱਟਦੇ ਆ। ਪਰ ਲੋਕਾਂ ਨੂੰ ਜਵਾਬ ਕੀ ਦੇਣਾ ਚਾਹੋਗੇ? ਅਸੀਂ ਦੇਖਿਆ ਜੇਕਰ ਤੁਸੀਂ ਵੀ ਨਾ ਅਗਾੜੀ ਆ ਕੇ ਖੜਦੇ, ਇਹਨਾਂ ਪਰਿਵਾਰਾਂ ਦੀ ਮਦਦ ਕਰਦੇ, ਤੇ ਜਿਹੜੇ ਲੋਕ ਗੱਲਾਂ ਕਰਦੇ ਘਰ ਬੈਠੇ, ਖਾਸ ਕਰਕੇ Facebook ਤੇ ਕਮੈਂਟ ਬੜਾ ਕਰਦੇ ਨੇ ਵੀ ਇਹਨਾਂ ਨੂੰ ਫਾਇਦਾ ਕੀ ਹੁੰਦਾ ਵਾ, ਇਹਨਾਂ ਨੂੰ ਮਿਲਦਾ ਕੀ ਆ ਜੇ ਇਕੱਲੇ ਸੇਵਾ ਕਰਨ ਦੇ। ਲੋਕ ਵੀ ਬੜੇ ਸਵਾਲ ਕਰਦੇ ਵੀ ਕਦੀ ਘਰ ਭਾਵੇਂ ਗਲਾਸ ਚੁੱਕ ਕੇ ਰੱਖਿਆ ਹੋਣਾ ਪਾਣੀ ਦਾ, ਇੱਥੇ ਬੜਾ ਚੁੱਕ ਚੁੱਕ ਕੇ ਮਦਦ ਕਰਦੇ ਨੇ ਗਾਓਗੇ।
ਬਾਈ ਮੈਂ 3 ਦਿਨ ਕੈਮਰੇ ਦੇ ਮੂਹਰੇ ਦੱਸ ਦੇਣਾ, ਮੈਂ 3 ਦਿਨ ਤੋਂ ਠੀਕ ਹਾਂ, ਮੇਰੇ ਖੁਦ ਦੇ ਸੈੱਲ ਘਟੇ ਨੇ, ਫਿਰ ਵੀ ਮੈਂ ਡਾਕਟਰ ਨੇ ਰੈਸਟ ਕਹੀ ਆ, ਫਿਰ ਵੀ ਇਨਸਾਨੀਅਤ ਦੇ, ਕਿਉਂਕਿ ਚੱਲ ਯਾਰ ਹੁਣ ਸਾਨੂੰ ਵੀ ਦੁਆਵਾਂ ਦੀ ਲੋੜ ਆ, ਇਸ ਕਰਕੇ ਦੁਆਵਾਂ ਖੱਟਣ ਆਏ ਆ। ਦੁਆਵਾਂ ਦੀ ਸਾਨੂੰ ਜ਼ਿਆਦਾ ਭੁੱਖ ਆ ਵੀ ਖੱਟਣਾ ਕਟਾਣਾ ਕੀ ਆ ਬਾਈ। ਇਹ ਪੈਸੇ ਸਿੱਧਾ ਡੋਨਰ ਨੇ ਹੀ ਇਹਨਾਂ ਦੀ ਦੁਕਾਨਾਂ ਦੇ ਉੱਤੇ ਭੇਜੇ। ਸੌਰੀ, ਕੈਮਰੇ ਦੇ ਮੂਹਰੇ ਵੀ ਵੇਖ ਲਓ, ਆਪਾਂ ਪੈਸੇ ਆਪਣੀ ਜੇਬ ਚੋਂ ਨਹੀਂ ਲਾਉਂਦੇ ਬਾਈ। ਇਹ ਜਿਹੜੇ ਪੈਸੇ ਲਾਉਂਦੇ ਡੋਨਰ ਨੇ, ਜਿਹੜੇ 1684 ਰੁਪਏ ਦਾ ਰਾਸ਼ਨ ਆਇਆ, 9800 ਰੁਪਏ ਦੇ ਭਾਂਡੇ ਆਏ ਸਾਰੇ, ਇਹ ਆਪਾਂ ਨਹੀਂ ਦਿੱਤੇ, ਇਹ ਡੋਨਰ ਦੀ ਬਦੌਲਤ ਹੀ ਇਹਨਾਂ ਨੂੰ ਸਾਰਾ ਸਮਾਨ ਮਿਲਿਆ। ਅਸੀਂ ਸਿਰਫ ਆਏ, ਆਪਾਂ ਇੱਕ ਇੰਟਰਪ੍ਰੇਟ ਦਾ ਕੰਮ ਕੀਤਾ, ਪੁਲ ਦਾ ਕੰਮ ਕੀਤਾ। ਸਾਡੀ ਟੀਮ ਦਾ ਨਾਂ ਵੀ ਇੱਕ ਜ਼ਰੀਆ ਇਸ ਕਰਕੇ ਹੀ ਆ, ਅਸੀਂ ਦੋਵਾਂ ਨੂੰ, ਲੋੜਵੰਦ ਨੂੰ ਤੇ ਦਾਨੀ ਵੀਰ ਨੂੰ ਇੱਕ ਪਲੇਟਫਾਰਮ ਕ੍ਰੀਏਟ ਕਰਾ ਕੇ ਦੋਵਾਂ ਨੂੰ ਮਿਲਾ ਦਿੱਤਾ। ਸਾਡਾ ਕੋਈ ਰੋਲ ਨਹੀਂ, ਪੈਸੇ ਦੇਣ ਵਾਲੇ ਨੇ ਇਹਨਾਂ ਨੂੰ ਦੇ ਦਿੱਤੇ, ਇਹਨਾਂ ਨੂੰ ਸਿੱਧਾ ਉੱਥੋਂ ਰਾਸ਼ਨ ਮਿਲ ਗਿਆ, ਸਾਰੇ ਭਾਂਡੇ ਮਿਲ ਗਏ। ਆਪਾਂ ਸਿਰਫ ਇੱਕ ਜ਼ਰੀਏ ਦਾ ਕੰਮ ਕੀਤਾ ਬਾਈ।
ਪਰ ਰਣਦੀਪ ਭਾਈ, ਇੱਕ ਜਰੀਆ ਤੁਹਾਡਾ ਬੜਾ ਵਧੀਆ, ਜੇਕਰ ਤੁਸੀਂ ਨਾ ਵਿੱਚ ਹੁੰਦੇ ਮੈਨੂੰ ਲੱਗਦਾ ਸੀ ਸ਼ਾਇਦ ਅੱਜ ਪਰਿਵਾਰ ਨੂੰ ਇਹ ਮਦਦ ਨਾ ਮਿਲਦੀ ਹੈ, ਸਹਾਰਾ ਨਾ ਮਿਲਦਾ। ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇਹ ਪਰਿਵਾਰ ਕੋਲ ਮੰਜੇ ਤੱਕ ਹੈ ਨਹੀਂ ਸੀ, ਗੁਆਂਢੀ ਦੇ ਮੰਜੇ ਲੈ ਕੇ ਪਰਿਵਾਰ ਨੇ ਪੱਖਾ ਲੈ ਕੇ ਫੇਰ ਸਾਰ ਦਿੱਤੀ। ਅਸੀਂ ਦੇਖਿਆ ਜਿਸ ਤਰ੍ਹਾਂ ਦਾ ਹਾਲਾਤ ਸੀ, ਕਮਰੇ ਵਿੱਚ ਦਮ ਘੁੱਟ ਰਿਹਾ ਸੀ ਇਸ ਤਰ੍ਹਾਂ ਦੇ, ਪਰ ਅਸੀਂ ਤੇ ਮੈਂ ਵੀ ਇਹ ਮਾਂ ਪੁੱਤ ਕਿਹੜੇ ਹਾਲਾਤਾਂ ਵਿੱਚ ਰਹਿ ਰਹੇ ਨੇ ਇਸ ਵੇਲੇ?
ਬਈ ਇਹ ਸੰਤਾਪ ਹੀ ਹੰਢਾ ਰਹੇ ਨੇ। ਸੋ ਵੀ ਫਿਰ ਵੀ ਫੇਰ ਕਹਿੰਦੇ ਆ ਖੁਦਾ ਦਾ ਬਹੁਤ ਬਹੁਤ ਸ਼ੁਕਰ ਆ ਜਿਹੜਾ ਇਹਨਾਂ ਦੀ ਜਾਨ ਤੋਂ ਬਚ ਗਈ। ਇਸ ਟਾਈਮ ਬੱਚਾ ਫੇਰ ਵੀ ਅੱਖਾਂ ਮੂਹਰੇ ਰਹੂਗਾ, ਫੇਰ ਕੋਈ ਨਾ ਕੋਈ ਆਪੇ ਹੀਲਾ ਵਸੀਲਾ ਨਿਕਲ ਆਊਗਾ। ਪਰ ਇਸ ਟਾਈਮ ਜੋ ਪਰਿਵਾਰ ਦੇ ਹਾਲਾਤ ਸੀਗੇ, ਇਸ ਟਾਈਮ ਉਹਨਾਂ ਨੂੰ ਸਹੀ ਮਾਇਨੇ ਮਦਦ ਦੀ ਲੋੜ ਸੀਗੀ। ਮਦਦ ਵਾਲੇ ਲੋਕੀ ਸਾਥ ਨਹੀਂ ਦਿੰਦੇ। ਇਹੀ ਜਦੋਂ ਮਤਲਬ ਅਸਲੀ ਮਦਦ ਦੀ ਲੋੜ ਹੁੰਦੀ ਨਾ, ਜਦੋਂ ਪੇਸ਼ੈਂਟ ਆਪਣੇ ਆਫਤ ਆਈ ਹੁੰਦੀ ਉਦੋਂ ਹੁੰਦੀ ਆ, ਉਦੋਂ ਮੌਕੇ ਤੇ ਕੋਈ ਸਾਥ ਲੈਣ ਨਹੀਂ ਦਿੰਦਾ। ਬਈ ਕਹਿੰਦੇ ਨਾ ਖੁਸ਼ੀ ਵੇਲੇ ਖੁਸਰੇ ਵੀ ਘਰ ਨੱਚਣ ਆ ਜਾਂਦੇ ਨੇ। ਉਹ ਜਦੋਂ ਲੋੜ ਪੈਂਦੀ ਆ ਉਦੋਂ ਸਾਥ ਦਿਆ ਕਰੋ। ਜੇ ਇੱਕ ਨਵੀਂ ਪਰੰਪਰਾ ਚਲਾਉਣੀ ਚਾਹੀਦੀ, ਕਿਸੇ ਲੋੜ ਪੈਂਦੇ ਘਰ ਦੇ ਆ ਕੇ ਨਾ, ਜਦੋਂ ਹਸਪਤਾਲ 'ਚ ਕੋਈ ਮਰੀਜ਼ ਦਾਖਲ ਹੋਵੇ, ਸ਼ਗਨ ਉੱਥੇ ਦੇ ਕੇ ਆਇਆ ਕਰੋ ਜਦੋਂ ਅਸਲੀ ਲੋੜ ਹੁੰਦੀ। ਵਿਆਹਾਂ ਸ਼ਾਦੀਆਂ ਤੇ ਬਾਈ ਲੱਖਾਂ ਰੁਪਈਆ ਆਪਾਂ ਸ਼ਗਨ ਫੜਾ ਦਿੰਦੇ ਆ, ਪਰ ਅਸਲੀ ਲੋੜ ਹੈਗੀ ਜਦੋਂ ਪੇਸ਼ੈਂਟ ਦੇ ਆਫਤ ਆਈ ਆ, ਉਦੋਂ ਜਾ ਕੇ ਉਹਦੇ ਪਰਿਵਾਰ ਦਾ ਮੋਢੇ ਨਾਲ ਮੋਢਾ ਲਾ ਕੇ ਇੱਕ ਵਾਰੀ ਵੈਸੇ ਹੀ ਉਹਨੂੰ ਕਹਿ ਦਈਏ ਨਾ, ਪੈਸੇ ਭਾਵੇਂ ਨਾ ਵੀ ਦਿਓ, ਉਹਨੂੰ ਵੈਸੇ ਹੀ ਪਿੱਠ ਤੇ ਥਾਪੀ ਦੇ ਦਿਓ ਕਿ ਭਾਜੀ ਅਸੀਂ ਤੁਹਾਡੇ ਨਾਲ ਆ, ਅਗਲੇ ਦਾ ਬਾਈ ਵੈਸੇ ਹੌਸਲਾ ਅਫਜ਼ਾਈ ਹੋ ਜਾਂਦੀ ਆ।
ਨਵਦੀਪ ਭਾਈ, ਉਹਨਾਂ ਲੋਕਾਂ ਕੀ ਕਹਿਣਾ ਚਾਹੋਗੇ ਜਿਹੜੇ ਨਾ ਸ਼ੁਕਰੇ ਨੇ? ਅਸੀਂ ਦੇਖਿਆ ਰੱਬ ਦਾ ਸ਼ੁਕਰ ਘੱਟ ਕਰਦੇ ਨੇ, ਅਸੀਂ ਦੇਖਿਆ ਰੱਬ 'ਚ ਨੁਕਸ ਬੜਾ ਕੱਢਦੇ ਨੇ ਵੀ ਆਹ ਸਾਡੇ ਕੋਲ ਹੈ ਨਹੀਂ ਆ, ਆਹ ਸਾਡੇ ਕੋਲ ਹੈ ਨਹੀਂ ਆ। ਰੋਟੀ ਅਗਾੜੀ ਪਈ ਹੁੰਦੀ ਆ, ਸ਼ੁਕਰ ਕਰਨ ਦੀ ਬਜਾਏ ਪਛਾਣ ਕਰ ਦਿੰਦੇ ਨੇ ਵੀ ਆਹ ਸਬਜ਼ੀ ਮੈਨੂੰ ਪਸੰਦ ਨਹੀਂ, ਮੈਂ ਆਹ ਨਹੀਂ ਖਾਣੀ, ਮੈਂ ਰੋਟੀ ਗਰਮ ਖਾਣੀ ਆ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਰੋਟੀ ਦਾ ਸਤਿਕਾਰ ਜਾਂ ਰੋਟੀ ਵਾਸਤੇ ਬੰਦਾ ਕੀ ਕੀ ਕਰਦਾ, ਕਿੱਥੇ ਕਿੱਥੇ ਭੱਜਾ ਫਿਰਦਾ, ਹਾਲਾਤ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਉਹਨਾਂ ਲੋਕਾਂ ਨੂੰ ਕੀ ਜਵਾਬ ਦੇਣਾ ਚਾਹੋਗੇ ਜਿਹੜੇ ਅੱਜ ਵੀ ਨਾਸ਼ੁਕਰੇ ਨੇ? ਆਪਣਾ ਭਾਵੇਂ ਕੱਖਾਂ ਦੀ ਕੁੱਲੀ ਆ, ਭਾਵੇਂ ਕਹਿੰਦੇ ਸਾਡਾ ਮਹਿਲ ਹੁੰਦਾ, ਪਰ ਫਿਰ ਵੀ ਅਸੀਂ ਨੁਕਸ ਕੱਢ ਦਿੰਦੇ ਆ। ਕਿਸੇ ਦਾ ਮਹਿਲ ਵੇਖ ਕੇ ਅਸੀਂ ਆਪਣੇ ਆਪ ਨੂੰ ਕਹਿੰਦੇ ਵੀ ਸਾਡਾ ਕਿਉਂ ਨਹੀਂ ਬਣਿਆ। ਇਹ ਬੜੇ ਲੋਕਾਂ ਹਾਲਾਤ ਆ, ਕੀ ਕਹਿਣਾ ਚਾਹੋਗੇ?
ਬਾਈ, ਲੋਕਾਂ ਨੂੰ ਵੀ ਚਾਹੀਦਾ ਯਾਰ ਕਿਸੇ ਦੀ ਬਾਕੀ ਇਹ ਆਪਣਾ ਕਿਸੇ ਲੋੜਵੰਦ ਦੇ ਸਹਾਰਾ ਬਣ। ਫਿਰ ਇਹ ਬਾਰ-ਬਾਰ ਕਹਿੰਦੇ ਆ ਲੋੜਵੰਦ ਬਾਈ, ਇਹ ਲੂਣ ਮਿਰਚ ਦੀ ਕਮੀ ਤੇ ਬੜੀ ਕੱਢਦੇ ਰਹਿੰਦੇ ਆ ਕਿ ਆਪਾਂ ਯਾਰ ਰੈਸਟੋਰੈਂਟ 'ਚ ਜਾ ਕੇ ਮਾਮੂਲੀ ਦਾ 2, 4, 5 ਹਜ਼ਾਰ ਰੁਪਈਆ ਪਾਰਟੀ ਦੇ ਉੱਤੇ ਲਾ ਦਿੰਦੇ ਆ। ਬਾਈ, ਪਰਿਵਾਰ ਨਾਲ ਰਾਸ਼ਨ ਖਾਣ ਜਾਂਦੇ ਨਾ, ਰੋਟੀ ਖਾਣ ਜਾਂਦੇ ਆ, 5-4 ਹਜ਼ਾਰ ਰੁਪਏ ਮਾਮੂਲੀ ਜਿਹੀ ਗੱਲ ਲੱਗ ਜਾਂਦਾ। ਉਹ 5000 ਰੁਪਏ ਨਾਲ ਬਾਈ ਕਿਸੇ ਲੋੜਵੰਦ ਦੇ ਪਰਿਵਾਰ ਦੇ ਉੱਤੇ ਜਿਹੜੀ ਖੁਸ਼ੀ ਆਈ ਨਾ, ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਸਾਰਾ ਸਭ ਤੋਂ ਜ਼ਿਆਦਾ ਖੁਸ਼ ਹੋਣਗੇ। ਕਿਸੇ ਲੋੜਵੰਦ ਧਾਰਮਿਕ ਗੁਰਦੁਆਰੇ ਦੇ ਨਾਲ, ਮੰਦਰ ਦੇ ਨਾਲ ਉਹਨਾਂ ਚੰਗਾ ਕਿਸੇ ਲੋੜਵੰਦ ਦੇ ਘਰ ਆ ਕੇ ਇੱਕ ਰਾਸ਼ਨ ਪਾ ਦਿਓ। ਮੈਂ ਜਿੱਥੋਂ ਆਹ ਰਾਸ਼ਨ ਲੈਣ ਗਿਆ ਹਾਂ, ਬਾਈ ਜੀ ਕਹਿੰਦੇ ਉਹਨਾਂ ਕਿਸੇ ਨੂੰ ਗਰੀਬ ਨੂੰ ਪੈਸੇ ਦੇ ਰਹੇ ਯਾਰ। ਮੈਂ ਕਿਹਾ ਅੰਕਲ ਜੀ, ਪੈਸੇ ਨਹੀਂ ਦੇ ਰਹੇ। ਮੈਂ ਕਿਹਾ ਜਿਹੜੇ ਤੁਹਾਡੀ ਦੁਕਾਨ ਤੇ ਕੁੜੀ ਕੰਮ ਕਰ ਰਹੀ ਨਾ 3 ਸਾਲ ਤੋਂ ਲਗਭਗ, ਗੁਰੂ ਸਾਹਿਬ ਦੀ ਕਿਰਪਾ ਨਾਲ ਉਹਦੀ ਦਵਾਈ ਸਾਡੇ ਸਿਰੋਂ ਇੱਥੇ ਸਾਡੇ ਰੱਬ ਰੂਪ ਡੋਨਰਾਂ ਦੇ ਸਹਿਯੋਗ ਨਾਲ ਚੱਲ ਰਹੀ ਆ। ਪਹਿਲਾਂ ਤੇ ਉਹ ਬਾਈ ਪੈਸੇ ਨਹੀਂ ਸੀ ਲੈ ਰਹੇ ਦੁਕਾਨਦਾਰ। ਮੈਂ ਕਿਹਾ ਨਹੀਂ ਭਾਜੀ, ਇਹ ਰੱਬ ਰੂਪ ਡੋਨਰ ਦੇ ਸਹਿਯੋਗ, ਡੋਨਰ ਨੇ ਮੰਗਾਏ ਤੇ ਫਿਰ ਉਹਨਾਂ ਨੂੰ ਜਾ ਕੇ ਤਰਲੇ ਮਾਰ ਕੇ ਪੈਸੇ ਦਿੱਤੇ। ਉਹ ਪੈਸੇ ਨਹੀਂ ਲੈ ਰਹੇ ਸਾਡੇ ਕੋਲ। ਕਹਿੰਦੇ ਤੁਸੀਂ ਲੋੜਵੰਦ ਦਾ ਭਲਾ ਕਰਨ ਚੱਲੇ ਹੋ, ਤੁਸੀਂ ਪੈਸੇ ਵੀ ਰਹਿਣ ਦਿਓ। ਐਦਾਂ ਐਦਾਂ ਦੇ ਰੱਬ ਰੂਪ ਇਨਸਾਨ ਵੀ ਬੈਠੇ ਨੇ ਜਿਨ੍ਹਾਂ ਕਰਕੇ ਸਹੀ ਭੱਜੇ ਫਿਰਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਕੀਤੀ ਬਾਈ ਨਵਦੀਪ ਨਾਲ। ਤੁਸੀਂ ਦੇਖਿਆ ਛੋਟੀ ਉਮਰ ਪਰ ਵੀਰ ਦਾ ਤਜਰਬਾ ਬੜਾ ਵਾ। ਭਾਈ ਵੀਰ ਦੇ ਅਸੀਂ ਵੀ ਸਲਾਮ ਕਰਦੇ ਹਾਂ ਜਜ਼ਬੇ ਨੂੰ, ਇਹਦੀ ਹਿੰਮਤ ਨੂੰ। ਭਾਈ ਇੰਨਾ ਬਿਮਾਰ ਹੋਣ ਦੇ ਨਾਲ ਕਰਕੇ ਸੈੱਲ ਕਹਿੰਦੇ ਘਟ ਗਏ ਸੀ, ਪਰ ਫਿਰ ਵੀ ਵੇਖੋ ਪਰਿਵਾਰ ਦੀ ਮਦਦ ਕਰਨ ਵਾਸਤੇ ਬੌੜ ਗਿਆ। ਸ਼ਾਬਾਸ਼ ਹੈ ਵੀਰ ਦੇ ਤੇ ਖਾਸ ਕਰਕੇ ਉਹਨਾਂ ਵੀਰਾਂ ਦਾ ਧੰਨਵਾਦ ਜਿਹੜੇ ਵੀਰਾਂ ਨੇ ਅੱਗੇ ਆ ਕੇ ਮਦਦ ਕੀਤੀ ਆ, ਸਪੋਰਟ ਕੀਤੀ ਆ। ਭਾਵੇਂ ਕੈਮਰੇ ਦੇ ਪਿੱਛੇ ਨੇ, ਪਰ ਉਹ ਡੋਨਰ ਜਿਹੜੇ ਰੱਬ ਰੂਪੀ ਨੇ। ਪਰ ਲੋਕ ਤੇ ਗੱਲਾਂ ਤੇ ਬੜੀ ਕਰਦੇ ਨੇ ਸੰਸਥਾਵਾਂ ਨੂੰ ਵੀ ਭਾਈ ਇਹ ਪੈਸੇ ਖਾਂਦੇ ਆ ਜਾਂ ਉਹ ਕਰਦੇ ਆ, ਪਰ ਅੱਜ ਕੱਲੀ ਕੱਲੀ ਗੱਲ ਦਾ ਭਾਈ ਨੇ ਜਵਾਬ ਦਿੱਤਾ ਤੇ ਹਾਲਾਤ ਤੁਸੀਂ ਦੇਖਿਆ, ਕੱਲੀ ਕੱਲੀ ਤੁਹਾਨੂੰ ਹਾਲਾਤ ਵੀ ਦਿਖਾਏ ਨੇ ਪਰਿਵਾਰ ਦੇ। ਇਸ ਕਰਕੇ ਭਾਈ ਰੱਬ ਦਾ ਸ਼ੁਕਰ ਕਰਿਆ ਕਰੋ, ਰੋਟੀ ਖਾਣ ਤੋਂ ਪਹਿਲਾਂ ਉਸ ਪਰਮਾਤਮਾ ਦਾ ਧੰਨਵਾਦ ਕਰਿਆ ਕਰੋ ਜਿਹਨੇ ਤੁਹਾਨੂੰ ਸਵਾਸ ਦਿੱਤੇ ਨੇ, ਤੁਹਾਨੂੰ ਸਾਹ ਦਿੱਤੇ ਨੇ, ਕਿਉਂਕਿ ਉਹਦੇ ਸਵਾਸ ਨੇ। ਅਸੀਂ ਨੁਕਸ ਬੜੇ ਕੱਢਦੇ ਹਾਂ ਰੱਬ 'ਚ, ਬੜੀਆਂ ਗੱਲਾਂ ਆਪਾਂ ਕਰਦੇ ਹਾਂ, ਕਦੀ ਇਹ ਚੀਜ਼ ਦਾ ਨਾ ਕਰਿਆ ਕਰੋ, ਕਿਉਂਕਿ ਉਸ ਰੱਬ ਨੇ ਸਾਨੂੰ ਭੇਜਿਆ ਇਸ ਧਰਤੀ ਤੇ। ਸਾਡੇ ਤੋਂ ਵੀ ਬੜੇ ਹਾਲਾਤ ਮਾੜੇ ਲੋਕਾਂ ਦੇ, ਤੁਸੀਂ ਦੇਖ ਸਕਦੇ ਹੋ। ਜਿੱਥੇ ਰੱਬ ਨੇ ਰੱਖਿਆ ਵਾ ਚੰਗਾ ਰੱਖਿਆ ਵਾ, ਇਸ ਕਰਕੇ ਉਹਦਾ ਧੰਨਵਾਦ ਜ਼ਰੂਰ ਕਰਿਆ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।